ਪੰਜ ਦਿਨ ਹੋ ਚੱਲੇ ਆ, ਰੋਟੀਆਂ ਢੋ ਢੋ ਕੇ ਮੈਨੂੰ ਖਪਾ ਛੜਿਆ ਇਹਨਾਂ ਨੇ। ਹੰਬ ਗਈ ਆ ਮੈਂ। ਮੰਮੀ ਆਉਂਦੀ ਆ ਨਾ, ਉਹਨੂੰ ਕਹਿੰਨੀ ਆ ਕੰਮ ਵਾਲੀ ਲਾ, ਝਾੜੂ ਪੋਚੇ ਵੀ ਕਰਿਆ ਕਰੂਗੀ ਤੇ ਨਾਲ ਰੋਟੀ ਵੀ ਪਕਾਇਆ ਕਰੂਗੀ। ਆ ਦੋ ਦੋ ਨਿਆਣੇ ਸਾਹਮਣੇ ਕਿਤੇ ਸੌਖੇ ਪੈਣੇ ਆ? ਨਾਲੇ ਆਇਆ ਗਿਆ ਸੌ। ਤੇ ਮੰਮੀ ਨੂੰ ਆ ਲੈਣ ਦੇ, ਫਿਰ ਮੰਮੀ ਨੂੰ ਇਹੋ ਸੁਣਾ ਦਊਂਗੀ, ਮੰਮੀ ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ। ਪਤਾ ਨਹੀਂ ਕੀ ਕਰਦੇ ਆ, ਤਿੰਨ ਤਿੰਨ ਟਾਈਮ ਰੋਟੀਆਂ ਜਾਣ ਡੀਆਂ, ਰੋਟੀਆਂ ਹੀ ਖਾਈ ਜਾਂਦੇ ਆ। ਦੱਸ, ਤੇ ਬਰਫੀ ਲੱਡੂ ਕਈ ਕੋ ਆਉਣ ਹੀ ਡਿਆ ਵਾ। ਨਾਲੇ ਘਰ ਵਾਧੂ ਚਾਹ ਪੀਣ ਵਾਲੀਆਂ, ਵਧਾਈਆਂ ਦੇਣ ਵਾਲੀਆਂ ਆਉਂਦੀਆਂ ਵੀ ਦੋ ਦੋ ਤੁਹਾਡੇ ਨਿਆਣੇ ਹੋਏ ਆ ਤੇ ਵਧਾਈਆਂ ਵਾਲੀ ਕੋਈ ਨਾ ਕੋਈ ਤੁਰੀ ਰਹਿਣ ਡਈ ਆ। ਕਿੰਨੀ ਵਾਰੀ ਚਾਹ ਬਣਾਉਣੀ ਪੈਣ ਡਈ ਉਹਨਾਂ ਦੀ।
ਸਹਿਜਾ ਨੂੰ ਉਤਾਰ। ਆਹੋ, ਤਾਂ ਸਾਰਾ ਸਮਾਨ ਗੱਡੀ ਚੋਂ ਕੱਢ ਕੇ ਤੇ ਇੱਥੇ ਰੱਖ ਦੇ। ਲੀੜੇ ਲਾੜੇ ਜਿਹੜੇ ਧੋਣ ਵਾਲੇ ਆ। ਹੌਲੀ ਹੌਲੀ ਆਉਣਾ।
ਹੌਲੀ ਪੈਰ, ਹੌਲੀ ਹੌਲੀ।
ਪੁੱਤ ਬਾਹਰ ਆ, ਤੇਲ ਚੋ।
ਹਾਂਜੀ ਮੰਮੀ।
ਤੇਲ ਚੋ।
ਮੰਮੀ, ਮਣੀ ਨੂੰ ਕਹੋ ਸ਼ਗਨ ਦੇਵੇ।
ਲਓ ਸ਼ਗਨ ਦੇ ਮਨੀ, ਸ਼ਗਨ ਭਾਬੀ ਨੂੰ।
ਸ਼ਗਨ ਦਿੰਦਾ, ਉਹਦਾ ਫੋਨ ਆਉਂਦੇ ਆ ਤਾਂ ਕਰਕੇ ਮੈਂ ਵੇਖਣ ਲੱਗ ਪਿਆ। ਲੈ ਭਾਬੀ।
ਹੈਂ, ਐਡੀ ਵੱਡੀ ਖੁਸ਼ੀ ਆਈ ਹੈ ਤੁਹਾਡੇ ਘਰ, ਆ 50 ਰੁਪਏ ਦੇਣ ਡਿਆ ਕੱਢ ਕੇ, 1100 ਰੁਪਇਆ ਦੇ।
ਮਖੌਲ ਕਿਉਂ ਕਰਨ ਡੇ ਜੀ ਦੀਦੀ ਨੂੰ?
ਆਹੋ ਪੁੱਤ, 50 ਰੁਪਏ, ਨਿਆਣੀ ਹੈ ਜਿਹਨੂੰ 50 ਰੁਪਏ ਦੇਣ ਡਿਆ।
ਲੈ ਭਾਬੀ, ਕੀ ਯਾਦ ਕਰੇਂਗੀ। ਤੈਨੂੰ ਪੈਸੇ ਚੰਗੇ ਕਿਤੇ। ਆ ਲੈ ਫੜ ਤੂੰ, ਆ ਚੁੱਕ ਪੈਸੇ।
ਚਲੋ ਆ
ਜਾਓ। ਸਮਾਨ ਸਮੂਨ ਬਾਹਰੋਂ ਕੱਢ ਕੇ ਰੱਖ।
ਮੈਂ ਲਿਆਉਣਾ, ਕੋਈ ਗੱਲ ਨਹੀਂ।
ਨਹੀਂ, ਤੂੰ ਬਾਹਰ ਹੀ ਮੰਜੀ ਤੇ ਰੱਖ ਦੇ, ਆਪੇ ਬਲਜੀਤ ਲੀੜੇ ਲਾੜੇ ਧੋ ਲੂਗੀ।
ਠੀਕ ਹੈ, ਕੋਈ ਗੱਲ ਨਹੀਂ।
ਲੈ ਮੈਂ ਫੜਾਂ।
ਆ ਲਓ ਦੀਦੀ। ਮੰਮੀ, ਮੈਨੂੰ ਨਾ ਤੁਹਾਡੇ ਨਾਲ ਨਾਰਾਜ਼ਗੀ ਆ। ਤੁਸੀਂ ਆਪਣੇ ਪੋਤੇ ਤੋਂ ਪੈਸੇ ਵਰਾ ਲਏ ਤੇ ਮੇਰੀ ਧੀ ਤੋਂ ਬਿਲਕੁਲ ਹੀ ਨਹੀਂ, ਲਾਡੋ ਰਾਣੀ ਤੋਂ ਪੈਸੇ ਵਾਰੇ। ਤੁਸੀਂ ਵਾਰੇ ਸੀ ਨਾ ਪੈਸੇ।
ਕੋਈ ਨਹੀਂ, ਉੱਤੋਂ ਹੀ ਵਾਰ ਦਾਂਗੇ। ਕਿਉਂ ਟੈਨਸ਼ਨ ਲੈਂਦੀ? ਕੋਈ ਗੱਲ ਨਹੀਂ, ਫਿਰ ਕੀ ਆ।
ਚੱਲ ਕੋਈ ਨਹੀਂ, ਛੱਡੋ ਗੁੱਸੇ ਗਿਲੇ। ਆ ਤੇਰੀ ਰਹਿ ਗਈ ਬਾਹਰ, ਉੱਥੇ ਡਿੱਗ ਪਈ ਗੱਡੀ 'ਚ ਹੀ। ਹਿੰਗ ਤੇ ਆਹ ਲੈ ਫੜ, ਬੰਨ੍ਹ ਲਾ।
ਪਤਾ ਨਹੀਂ ਤੂੰ ਗੰਢ ਘੁੱਟ ਕੇ ਦਿੱਤੀ ਸੀ, ਕਿੱਦਾਂ ਇਹ ਖੁੱਲ ਗਈ ਹੈ?
ਡਿੱਗ ਪਈ ਹੋਣੀ, ਢਿੱਲੀ ਹੋਣੀ ਆ। ਅੱਛਾ ਮਨੀ।
ਹਾਂਜੀ ਮੰਮੀ।
ਪੁੱਤ ਏਦਾਂ ਕਰ, ਉੱਥੋਂ ਬੇਰੀ ਦਾ ਛਾਪਾ ਵੱਢ ਕੇ ਨਾ ਬਾਹਰੋਂ ਲਿਆ ਕੇ ਕੋਠੇ ਤੇ ਰੱਖ।
ਹਾਂ, ਹਾਂ। ਕੋਠੇ ਤੇ?
ਆਹੋ, ਕੋਈ ਚੰਗਾ ਮਾੜਾ ਆ ਜਾਂਦਾ ਤੇ ਫਿਰ ਉੱਤੋਂ ਦੀ ਲੰਘ ਜਾਂਦਾ। ਜੇ ਛਾਪਾ ਪਿਆ ਹੋਊਗਾ ਤਾਂ ਕੋਈ ਲੰਘੂਗਾ ਨਹੀਂ।
ਚਲੋ ਮੈਂ ਕੋਈ ਨਹੀਂ ਰੱਖ ਆਉਣਾ ਮੈਂ, ਕੋਈ ਗੱਲ ਨਹੀਂ।
ਆਹੋ, ਉਹ ਕੰਮ ਕਰ ਪਹਿਲਾਂ।
ਕੋਈ ਨਹੀਂ, ਮੈਂ ਰੱਖ ਆਉਣਾ।
ਤੇ ਤੂੰ ਪੁੱਤ ਬਲਜੀਤ, ਤੂੰ ਏਦਾਂ ਕਰ, ਬਾਹਰ ਦਾ ਬੂਹਾ ਗੇਟ ਦਾ ਕੁੰਡਾ ਲਾ ਕੇ ਰੱਖੀ। ਹੁਣ ਕੋਈ ਬਾਹਰੋਂ ਨਾ ਅੰਦਰ ਆਵੇ। ਜੇ ਕੋਈ ਮੰਗਣ ਮੁੰਗਣ ਵਾਲਾ ਵੀ ਆਉਂਦਾ ਤੇ ਬਾਹਰੋਂ ਹੀ ਪੈਸੇ ਦੇਣੇ, ਇੱਥੇ ਨਹੀਂ ਗਾੜੀ ਨਹੀਂ ਇਹਨਾਂ ਨੂੰ ਸੱਦਣਾ ਹੈਗਾ।
ਚੰਗਾ ਮੰਮੀ।
ਆਹੋ, ਧਿਆਨ ਰੱਖੀ।
ਕੋਈ ਗੱਲ ਨਹੀਂ, ਮੈਂ ਧਿਆਨ ਰੱਖੂੰਗੀ। ਅਵਲ ਤਾਂ ਮੈਂ ਗੇਟ ਢੋਇਆ ਹੀ ਆ, ਜੇ ਤੁਸੀਂ ਕਹਿੰਦੇ ਨਾ ਤੇ ਮੈਂ ਕੁੰਡਾ ਵੀ ਲਾ ਆਉਂਦੀ।
ਆਹੋ, ਕੁੰਡਾ ਲਾਇਆ ਤੇ ਕੁੰਡਾ ਲਾ ਕੇ ਨਾ ਏਦਾਂ ਕਰ, ਇੱਕ ਕੰਮ ਹੋਰ ਕਰ ਵੀ ਥੋੜਾ ਜਿਹਾ ਪਾਣੀ ਬਾਲ।
ਮੰਮੀ, ਉਹ ਕੀ ਕਰਨਾ ਤੁਸੀਂ?
ਪੁੱਤ, ਇਹਨਾਂ ਦਾ ਦੁੱਧ ਨਹੀਂ ਬਣਾਉਣਾ ਨਿੱਕੇ ਨਿੱਕਿਆਂ ਦਾ?
ਹਾਏ ਮੰਮੀ, ਹੁਣ ਗਾੜੀ ਜਿੱਦਾਂ ਠੰਡ ਜੀ ਆ ਤੇ ਫਿਰ ਕਿੰਨੀ ਕੁ ਵਾਰ ਪਾਣੀ ਤੱਤਾ ਕਰਾਂਗੇ ਤੇ ਠੰਡਾ ਕਰਾਂਗੇ? ਤੇ ਗੁਰਮੀਤ ਆਪਣਾ ਸਗੋਂ ਦੁੱਧ ਦਿਆ ਕਰੇ ਹਾਂ।
ਚੱਲ ਪੁੱਤ, ਉਹਨੇ ਡਾਕਟਰ ਨੇ ਕਿਹਾ ਵਾ ਵੀ ਇਹੋ ਹੀ ਦੋ ਇਹਨੂੰ, ਓਪਰਾ ਹੀ ਦੁੱਧ ਜਿਹੜਾ ਵਾ ਨਾ ਉਬਾਲ ਕੇ ਪਾਣੀ ਵਾਲਾ ਦੁੱਧ, ਉਹ ਦਓ ਇਹਨਾਂ ਨੂੰ, ਤੇ ਉਹੋ ਹੀ ਦੇ ਦਿੰਦੇ ਆ, ਕੋਈ ਗੱਲ ਨਹੀਂ।
ਮੰਮੀ, ਮੈਂ ਤੁਹਾਡੇ ਨਾਲ ਤੇ ਇਹੋ ਗੱਲ ਕਰਨੀ ਸੀ, ਕਿੰਨੀ ਆਵਾਜਾਈ ਰਹੀ ਤੁਹਾਡੇ ਮਗਰੋਂ ਵੀ, ਹੁਣ ਵੀ ਇਹ ਰਿਸ਼ਤੇਦਾਰ ਕਿੰਨੇ ਰਹਿ ਗਏ ਆਉਣ ਜਾਣ ਵਾਲੇ। ਮੇਰੇ ਕੋਲ ਕੱਲੀ ਕੋ ਵਾਰਾ ਨਹੀਂ ਆਉਣਾ ਹੈਗਾ। ਤੁਸੀਂ ਕੋਈ ਕੰਮ ਵਾਲੀ ਆਖੋ ਹਾਂ, ਮੇਰਾ ਵੀ ਸਾਹ ਸੌਖਾ ਹੋ ਜੇ। ਮੇਰੀਆਂ ਤਾਂ ਲੱਤਾਂ ਨਿਕਲ ਗਈਆਂ ਫੇਰ ਫੇਰ ਕੇ, ਨਾਲੇ ਮਗਰ ਤੁਹਾਡੀ ਰੋਟੀ ਖਲਾਈ, ਨਾਲੇ ਆਂਢ ਗੁਆਂਢ ਬੜੇ ਆਏ ਤੁਹਾਡੇ ਮਗਰੋਂ, ਤੇ ਹਜੇ ਰਿਸ਼ਤੇਦਾਰ ਸਾਰੇ ਰਹਿੰਦੇ ਆਉਣ ਵਾਲੇ।
ਤੇ ਪੁੱਤ, ਜਦੋਂ ਤੇਰੇ ਅੰਮ੍ਰਿਤ ਹੋਏ ਤੂੰ ਤੇ ਮੈਂ ਕੱਲੀ ਨੇ ਸਾਰਾ ਕੁਝ ਸਾਂਭ ਲਿਆ ਸੀ, ਹੁਣ ਤੇ ਆਪਾਂ ਦੋ ਜਾਣੀਆਂ ਵਾ।
ਮੰਮੀ, ਉਦੋਂ ਤੁਸੀਂ ਮੈਨੂੰ ਪੰਜਵੇਂ ਤੇ ਠਾਲ ਵੀ ਦਿੱਤਾ ਸੀ ਨਾ, ਮੈਂ ਨਾਲ ਕਰਾਉਂਦੀ ਰਹੀ ਆ। ਇਹਨੂੰ ਵੀ ਫਿਰ ਜਾਂ ਫਿਰ 13ਵੇਂ ਤੇ ਨਵਾ ਦੋ ਹਾਂ।
ਕੋਈ ਗੱਲ ਨਹੀਂ, ਇਹਨੂੰ 13ਵੇਂ ਤੇ ਨਵਾਲ ਦਾਂਗੇ ਪੁੱਤ। ਤੇਰੇ ਨਾਰਮਲ ਹੋਏ, ਹੁਣ ਇਹਦੇ ਪ੍ਰਸ਼ਨ ਨਾ ਹੋਏ ਆ, ਤਾਂ ਵੀ ਤੇ ਦੁੱਖ ਹੈਗਾ ਨਾ। ਉਹ ਠੀਕ ਹੋ ਗਈ ਤੇ ਇਹਨੇ ਆਪੇ ਤੁਰ ਪੈਣਾ ਵਾ, ਨਾਲੇ ਹੁਸਨ ਨਾਲ ਹੀ ਤੁਰ ਫਿਰ ਲੈਣਾ ਵਾ। ਤੇ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਇਹਨੂੰ 13ਵੇਂ ਤੇ ਜੇ ਤੂੰ ਕਹਿੰਦੀ ਆ ਤੇ ਨਵਾਲ ਦਾਂਗੇ।
ਆਹੋ ਮੰਮੀ, ਥੋੜਾ ਬਹੁਤਾ ਨਿਆਣੇ ਦਾ ਦੁੱਧ ਦਾ ਤੇ ਤੱਤਾ ਕਰ ਲਿਆ ਕਰੂਗੀ, ਤੇ ਨਾਲ ਦੀ ਕੰਮ ਵਾਲੀ ਦਾ ਜ਼ਰੂਰ ਪਤਾ ਕਰੋ। ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ, ਮੇਰੀਆਂ ਲੱਤਾਂ ਨਿਕਲ ਜਾਂਦੀਆਂ ਜੀ।
ਚੱਲ ਠੀਕ ਆ, ਕਰ ਲੈਂਦੇ।
ਮੰਮੀ, ਸੱਚ ਮੈਨੂੰ ਪਾਣੀ ਗਰਮ ਕਰਦੀ ਕਰਦੀ ਨੂੰ ਚੇਤਾ ਆ ਗਿਆ, ਤੁਸੀਂ ਸੱਚ ਦਾਈ ਨੂੰ ਵੀ ਕਹਿਣਾ ਹੋਣਾ ਵਾ।
ਆਹੋ, ਕਹਿਣਾ ਵਾ ਦਾਈ ਨੂੰ।
ਚੱਲ ਮੰਮੀ, ਵਧੀਆ ਹੋਇਆ, ਸਾਰਾ ਕੰਮ ਦਾਈ ਕੋ ਕਰਵਾ ਲਿਆ ਕਰਾਂਗੇ। ਇੰਨਾ ਕੰਮ ਮੇਰੇ ਕੋਲ ਵੀ ਨਹੀਂ ਨਾ ਮੰਮੀ ਹੁੰਦਾ ਹੈਗਾ।
ਬਲਜੀਤ, ਸਾਰਾ ਕੰਮ ਥੋੜੀ ਦਾਈ ਨੇ ਕਰਨਾ ਵਾ। ਬੜੀ ਹਾਲਤ ਨੂੰ ਇਹਦੀ ਮਾਲਸ਼ ਮੂਲਸ਼ ਕਰ ਦਿਆ ਕਰੂ, ਘੁੱਟ ਨੱਪ ਦਿਆ ਕਰੂਗੀ, ਜਾਂ ਇਹਨਾਂ ਦੇ ਪੋਤੜੇ ਪਾਤੜੇ ਧੋ ਦਿਆ ਕਰੂ। ਤੇਰੇ ਭਾਰੀ ਪੋਚੇ ਥੋੜੀ ਲਾਉਣੇ ਪੁੱਤ।
ਹਾਏ ਤੇ ਮੰਮੀ, ਤੁਸੀਂ ਆਪ ਸਿਆਣੇ ਆ, ਸੌ ਆਇਆ ਗਿਆ, ਸੌ ਕਈ ਬਾਜੀਗਰਨੀਆਂ ਨੇ ਆਉਣਾ, ਭੰਡਾਂ ਨੇ ਆਉਣਾ, ਚਾਹ ਪਾਣੀ, ਮੇਰੀਆਂ ਤਾਂ ਲੱਤਾਂ ਨਿਕਲ ਜਾਂਦੀਆਂ ਵਾ। ਤੁਸੀਂ ਏਦਾਂ ਕਰੋ, ਕੰਮ ਵਾਲੀ ਦਾ ਇੰਤਜ਼ਾਮ ਕਰੋ।
ਨਹੀਂ, ਕੰਮ ਵਾਲੀ ਨੇ ਕੀ ਕਰਨਾ ਵਾ? ਅੱਗੇ ਵੀ ਕੰਮ ਤਾਂ ਉਹ ਹੀ ਜਿਹੜਾ ਹੀ ਕਰਦੀਆਂ ਵਾ, ਹੁਣ ਕਿਤੇ ਵੱਧ ਗਿਆ? ਇਹ ਜਾਂਦੀਆਂ ਰੋਟੀਆਂ ਖਾਣ ਲੱਗ ਪਏ ਕਿਤੇ ਹੈ? ਤੂੰ ਏਦਾਂ ਕਾਹਨੂੰ ਕਰਦੀ ਆ?
ਮੰਮੀ, ਇਹ ਨਹੀਂ ਰੋਟੀਆਂ ਖਾਂਦੇ ਤੇ ਕਿੰਨਾ ਵਾ ਕੰਮ, ਤੁਹਾਨੂੰ ਕਿਉਂ ਨਹੀਂ ਮੇਰਾ ਕੰਮ ਦੇਖਦਾ?
ਕੋਈ ਕੰਮ ਨਹੀਂ ਗਾ, ਮੈਂ ਆਪੇ ਤੇਰੇ ਨਾਲ ਕਰਾ ਲਿਆ ਕਰਨਾ ਥੋੜਾ ਬਹੁਤਾ ਉੱਠ ਕੇ। ਮੈਂ ਤੈਨੂੰ ਸਬਜ਼ੀ ਭਾਜੀ ਚੀਰ ਦੇਣਾ, ਆਟਾ ਉਟਾ ਤੇਰੇ ਲਾਗੇ ਗੁੰਨ੍ਹ ਦਿਆ ਕਰਨਾ, ਤੈਨੂੰ ਕਾਹਦਾ ਕੰਮ ਆ ਫਿਰ?
ਮੰਮੀ, ਸਬਜ਼ੀ ਚੀਰਿਆ ਤੇ ਆਟਾ ਗੁੰਨਿਆ ਕੰਮ ਹੋ ਜਾਂਦਾ? ਸਬਜ਼ੀ ਨੂੰ ਤੜਕਾ ਲਾਉਣਾ, ਫਿਰ ਰੋਟੀਆਂ ਲਾਉਣੀਆਂ, ਫਿਰ ਭਾਂਡਾ ਛੰਨਾ ਮਾਂਜਣਾ, ਆਏ ਗਏ ਦਾ ਤੇ ਭਾਂਡਾ ਹੀ ਨਹੀਂ ਮਾਂਜ।
ਬਲਜੀਤ, ਉਹਨੇ ਉੱਠ ਹੀ ਖਲੋਣਾ ਵਾ, ਉਹਦਾ ਆਪਰੇਸ਼ਨ ਹੋਇਆ ਤਾਂ ਨਹੀਂ ਉਹਦੇ ਕੋਲ ਉੱਠਿਆ ਜਾਣ ਡਿਆ, ਉਹਨੇ ਉੱਠ ਖਲੋਣਾ ਵਾ, ਫਿਰ ਉਹਨੇ ਆਪੇ ਹੁਸਨ ਆਪਣੇ ਨਿਆਣਿਆਂ ਨੂੰ ਤਾਂ ਠੰਡਾ ਤੱਤਾ ਕਰਕੇ ਦਿਆ ਕਰੂਗੀ। ਤੇ ਕੀ ਗੱਲ, ਸਾਡੇ ਕੋਲ ਘਰ ਦਾ ਕੰਮ ਨਹੀਂ ਹੁੰਦਾ?
ਮੰਮੀ, ਤੁਸੀਂ ਤੁਹਾਡੀ ਹੋਰ ਕੋਈ ਗੱਲ ਨਹੀਂ, ਤੁਸੀਂ ਡੈ ਪਏ ਆ ਵਿਤਕਰੇ ਕਰਨ। ਜਦੋਂ ਨਹੀਂ, ਜਦੋਂ ਮੇਰਾ ਹਿਸਾਬ ਕਿਤਾਬ ਇਤਨਾ ਦਾ ਸੀ, ਮੈਨੂੰ ਤੁਸੀਂ ਪੰਜਵੇਂ ਤੇ ਠਾਲ ਦਿੱਤਾ ਸੀ, ਨਾਲ ਮੈਂ ਬਾਸਾਵਾਂ ਵਾਧੂ ਕੰਮ ਕਰਾਉਣੀ ਹਾਂ, ਤੇ ਹੁਣ ਜਦੋਂ ਇਹਦਾ ਤਾਂ ਟਾਈਮ ਲੱਗਣਾ ਵਾ ਤੇ ਤੁਸੀਂ ਮੈਨੂੰ ਕੰਮ ਵਾਲੀ ਨਹੀਂ ਰੱਖ ਕੇ ਦੇ ਸਕਦੇ?
ਕਾਹਦੇ ਵਿਤਕਰੇ ਕਰਨ ਲੱਗ ਪਈ? ਕੰਮ ਵਾਲੀ ਪੈਸੇ ਕਿੱਥੇ ਕਿੱਥੇ ਦੇਣੇ ਆ? ਥੋੜੇ ਪੈਸੇ ਹੁਣ ਲਾ ਕੇ ਆਏ ਅਸੀਂ।
ਮੰਮੀ ਨਹੀਂ, ਮੇਰੀ ਗੱਲ ਸੁਣੋ ਮੰਮੀ, ਉਹ ਤੇ ਲਾਉਣੇ ਪੈਣੇ ਆ, ਹੁਸਨ ਦੇ ਨਾਲ ਹੀ ਬੰਦਾ ਲਾ ਲੈਂਦਾ। ਕੰਮ ਵਾਲੀ ਨੂੰ ਤੇ ਮਣੀ ਨੇ ਪੈਸੇ ਦੇ ਦੇਣੇ, ਤੇ ਤੁਹਾਨੂੰ ਕੀ ਹੋਣ ਡਿਆ ਵਾ?
ਤੇ ਪੋਤਾ ਵੀ ਤੇ ਮਨੀ ਦੇ ਲੱਗੇ ਆ, ਥੱਬਿਆਂ ਨਾਲ ਤੇ ਪੈਸੇ ਲੱਗੇ, ਤੈਨੂੰ ਕੀ ਪਤਾ ਕਿੰਨਾ ਪੈਸਾ ਉੱਥੇ ਲੱਗਾ ਵਾ?
ਚੱਲ ਮੰਮੀ, ਅੱਗੇ ਵੀ ਅਸੀਂ ਬਥੇਰਾ ਖਰਚਾ ਕੀਤਾ, ਹੁਣ ਜੇ ਕੰਮ ਵਾਲੀ ਮਨੀ ਰੱਖ ਵੀ ਦਊਗਾ ਤੇ ਫੇਰ ਕਿੱਦਾਂ ਦੀ ਆਖਰ ਆ ਚੱਲੀ ਆ?
ਨਹੀਂ ਬਲਜੀਤ, ਏਦਾਂ ਨਾ ਕਰਿਆ ਕਰ, ਮਹਾ ਘਰ ਖੁਸ਼ੀਆਂ ਆਈਆਂ ਤੇ ਤੂੰ ਚੀ ਝੜਕਾ ਤੇਰਾ ਉਹੋ ਹੀ ਵਿਆਹ ਤੇਰਾ।
ਮੰਮੀ, ਮੇਰਾ ਉਹ ਕਿਉਂ?
ਸ਼ੁਕਰ ਕਰ ਉਹਨਾਂ ਦਾ ਘਰ ਵਸਦਾ ਰਹਿ ਗਿਆ। ਆ ਤੈਨੂੰ ਛੋਟੇ ਛੋਟੇ ਵੇਖ ਕੇ ਤੈਨੂੰ ਚਾਅ ਨਹੀਂ ਚੜਦਾ ਇਹਨਾਂ ਵੱਲ?
ਮੰਮੀ, ਚਾਅ ਮੈਨੂੰ ਬਥੇਰਾ ਵਾ, ਚਾਅ ਹੈਗਾ ਸੀ ਤੇ ਮੈਂ ਤੇਲ ਚੋਇਆ ਨਾ, ਉਹ ਵੀ ਮਗਰੋਂ ਤੁਸੀਂ ਮੈਨੂੰ 50 ਰੁਪਏ ਕੱਢ ਕੇ ਫੜਾਉਂਦਾ, ਇੰਨਾ ਖਰਚਾ ਤੇ ਨਹੀਂ ਹੋ ਗਿਆ ਵੀ ਮੈਨੂੰ 50 ਰੁਪਏ ਕੱਢ ਕੇ ਫੜਾਉਣ ਡਿਆ ਸੀ।
ਉਹ ਤੇ ਤੈਨੂੰ ਮਖੌਲ ਕੀਤਾ ਹੋਊਗਾ ਨੇ, ਭਾਬੀ ਆ ਤੂੰ, ਤੈਨੂੰ ਮਖੌਲ ਕੀਤਾ, ਤੈਨੂੰ 1100 ਰੁਪਇਆ ਕੱਢ ਕੇ ਦਿੱਤਾ, ਮੇਰੇ ਸਾਹਮਣੇ ਦਿੱਤਾ ਨੇ।
ਮੈਂ ਭਾਬੀ ਆ ਤੇ ਫਿਰ ਮੈਂ ਮਖੌਲਣ ਨਹੀਂ ਗੀ ਮੰਮੀ ਇਹਨਾਂ ਦੀ।
ਤੇ ਕੋਈ ਗੱਲ ਨਹੀਂ, ਚਾਅ ਦੇ ਨਾਲ ਉਹਨੇ ਖੁਸ਼ੀ ਖੁਸ਼ੀ ਤੈਨੂੰ ਵਧਾਈ ਦੇ ਨਾਲ ਖੁਸ਼ੀ ਮਖੌਲ ਕਰਤਾ, ਠਿੱਠਾ ਕਰਤਾ, ਫਿਰ ਕੀ ਹੋਇਆ, ਦੇਰ ਭਰਜਾਈਆਂ ਨਾਲ ਕਰਦੇ ਹੀ ਆ।
ਮੈਨੂੰ ਨਹੀਂ ਪਤਾ ਮੰਮੀ, ਹਾਂ ਗੱਲ ਹੋਰ ਪਾਸੇ ਨਾ ਖੜੋ, ਮੈਨੂੰ ਕੰਮ ਵਾਲੀ ਲਵਾ ਕੇ ਦਿਓ। ਮੇਰਾ ਤਾਂ ਲੱਕ ਰਹਿ ਗਿਆ, 5 ਦਿਨ ਤੁਸੀਂ ਉੱਥੇ ਰਹੇ ਆ।
ਬਲਜੀਤ, ਚੁੱਪ ਕਰ ਜਾ, ਨਿਆਣਿਆਂ ਨੇ ਰੋਠ ਖਲੋਤੇ ਨਾ ਤੇ ਉਹਨਾਂ ਨੇ ਮੁੜ ਕੇ ਰੋਣੋਂ ਨਹੀਂ ਚੁੱਪ ਕਰਨਾ, ਤੇ ਤੂੰ ਫਿਰ ਕੰਮ ਦਾ ਬਹਾਨਾ ਲਾ ਕੇ ਬਾਹਰ ਕੰਮ ਕਰ ਲੈ ਆਪਣਾ, ਤੇ ਇਹਨਾਂ ਨੇ ਚੁੱਪ ਨਹੀਂ ਕਰਨਾ, ਸੁੱਤੇ ਘੜੀ ਨਾ ਟਿਕ ਲੈਂਦੇ। ਤੂੰ ਆਪਣੀਆਂ ਮਾਰਦੀ ਰਹਿੰਦੀ ਆਹ ਬੋਲਦੀ ਕੋਈ ਗੱਲ ਕਰ, ਤੈਨੂੰ ਕੋਈ ਖੁਸ਼ੀ ਨਾ ਖੁਸ਼ੀ ਹੈ ਹੀ ਨਹੀਂ ਕਿ ਮਾਸਾ ਹੀ।
ਚੰਗਾ ਮੰਮੀ। ਤੁਸੀਂ।
ਤੇਰੇ ਸੌ ਚਾਅ ਮਲਾ ਕੀਤੇ। ਫੜ ਨੀ ਇਹਨੂੰ ਲੰਮੇ ਪਾ ਲਾ, ਤਾਂ ਸਰ੍ਹਾਣਾ ਪਰੇ ਕਰਕੇ ਇਹਨੂੰ ਲੰਮੇ ਪਾ ਤੇ ਇਹਨੂੰ ਚੁੱਕ।
ਸੁੱਤਾ ਨੀ ਗਾ?
ਨਹੀਂ, ਸੁੱਤਾ ਨਹੀਂ ਗਾ, ਇਹਨੇ ਉੱਠ ਖਲੋਣਾ ਵਾ। ਇਹਨੂੰ ਲੰਮੇ ਪਾ ਦੇ। ਆ ਲੈ।
ਇੱਥੇ ਮੇਰੇ ਨਾਲ ਜੇ ਕਰ ਦੋ ਨਾ।
ਆਹੋ, ਆ ਲੈ, ਇਹਨੂੰ ਗੋਦੀ ਚ ਲੈ ਲਾ, ਨਿੱਘਾ ਹੋ ਕੇ ਸੁੱਤਾ ਰਹੂਗਾ। ਆ ਲੈ। ਚੰਗੀ ਤਰ੍ਹਾਂ ਨੂੰ ਲੈ ਕੇ ਤੇ ਵਲੇਟ ਲਾ ਇਹਨੂੰ। ਚੱਲ ਇਹਨੂੰ ਨਾ ਨਾਲ ਲਾ ਕੇ ਰੱਖ ਕਾਕੇ ਨੂੰ, ਤੇ ਇਹਦੇ ਤੇ ਵੀ ਗੁੜੀਆ ਤੇ ਵੀ ਨਾ ਏਦਾਂ ਕੰਬਲ ਕੁੰਬਲ ਦੇ ਕੇ ਤੇ ਰੱਖੀਂ। ਮੈਂ ਇਹਨੂੰ ਜਰਾ ਕੁ ਇਹਦੀ ਖਬਰ ਲੈ ਕੇ ਆਵਾਂ ਜਿਹੜੀ ਬਹੁਤੀ ਬੋਲਦੀ ਆ ਇਹ।
ਚਲੋ ਕੋਈ ਨਹੀਂ। ਮੰਮੀ, ਮੇਰੀ ਗੱਲ ਸੁਣੋ ਹਾਂ ਤੁਸੀਂ।
ਹਾਂ, ਦੱਸ।
ਮੰਮੀ, ਆਪਾਂ ਪਰਸੋਂ ਦਾ ਫੋਨ ਕੀਤਾ ਵਾ ਸੁੱਖ ਨੂੰ ਤੇ ਆਪਾਂ ਘਰੇ ਵੀ ਆ ਗਏ, ਸੁੱਖ ਤੇ ਆਈ ਨਹੀਂ।
ਕੋਈ ਗੱਲ ਨਹੀਂ, ਆ ਜੂਗੀ, ਤਿਆਰੀਆਂ ਕਰਦੀ ਹੋਣੀ, ਉਹਨੂੰ ਵੀ ਸੌ ਚਾਅ ਮਲਾ ਵਾ ਵੀ ਮੈਂ ਨਿੱਕੇ ਨਿੱਕੇ ਕਾਕੇ ਵੇਖਣ ਜਾਣਾ ਵਾ, ਤੇ ਆ ਜੂਗੀ।
ਉਹ ਤੇ ਗੱਲ ਠੀਕ ਆ ਮੰਮੀ, ਦੀਦੀ ਵੀ ਸੱਚੀ ਖਿਜੀ ਪਈ ਆ ਤੇ ਮੈਂ ਕਹਿਣ ਡਈ ਸੀ ਚੱਲ ਆ ਜਾਂਦੀ ਤੇ ਆਪਣੇ ਨਾਲ ਥੋੜਾ ਬਹੁਤਾ ਹੱਥ ਵੰਡਾਉਂਦੀ, ਆਪਾਂ ਨੂੰ ਵੀ ਉਹਦੇ ਆਈ ਦਾ ਕਿੰਨਾ ਸੁੱਖ ਹੋ ਜਾਂਦਾ।
ਜੇ ਉਹ ਆ ਗਈ ਤੇ ਉਹਨੇ 10-20 ਦਿਨ ਰਹਿ ਕੇ ਜਾਣਾ ਵਾ, ਇਹ ਸਾਡੇ ਹੁਣ ਦਿਨ ਕਢਾ ਕੇ ਜਾਣਾ ਵਾ, ਪਰ ਹੁਣ ਆਊਗੀ ਤੇ ਤਾਂ ਹੀ ਆ ਨਾ। ਆਉਂਦੀ ਹੁਣ ਘੜੀ ਕੁ ਪਿੱਛੋਂ ਬੰਦਾ ਫੋਨ ਕਰਦਾ ਬੁਰਾ ਲੱਗਦਾ ਵਾ, ਆ ਜੂਗੀ, ਕੋਈ ਗੱਲ
ਉਹ ਤੇ ਗੱਲ ਠੀਕ ਤੁਹਾਡੀ, ਪਰ ਮੰਮੀ ਉਹਨੇ ਰੁਕਣਾ ਨਹੀਂ ਇੰਨਾ ਚਿਰ, ਉਹਨੇ ਤੇ ਝੱਟ ਭੱਜੀ ਆਉਣਾ ਤੇ ਹਸਪੀਟਲ ਹੀ ਆ ਜਾਣਾ ਸੀ। ਮੈਨੂੰ ਸੱਚੀ ਟੈਨਸ਼ਨ ਜੀ ਹੁੰਦੀ ਆ।
ਨਹੀਂ, ਕੋਈ ਗੱਲ ਨਹੀਂ, ਆ ਜਾਣਾ ਵਾ, ਆ ਜੂਗੀ, ਘਰੇ ਆ ਜੂ, ਹਸਪੀਟਲ ਕੀ ਕਰਨਾ ਸੀ, ਆਪੇ ਆ ਜਾਣਾ ਵਾ।
ਚਲੋ ਠੀਕ ਆ, ਕੋਈ ਨਹੀਂ।
ਕੋਈ ਨਹੀਂ, ਨਾ ਢੱਕ ਕੇ ਰੱਖੀ ਹੁਣ।
ਹਾਂਜੀ, ਨਹੀਂ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਟੱਕੇ ਆਈ ਆ।
ਮੰਮੀ ਵਾਲੀ ਵੀ ਨਾ ਉਦਾਂ ਹੱਦ ਹੀ ਆ। ਪਹਿਲੋਂ ਮੈਨੂੰ ਹਾਂ ਕਰਤੀ ਵੀ ਜਾ ਚੱਲ ਜਾ, ਮੋੜ ਆਈ ਸ਼ਾਮਾਂ ਨੂੰ। ਜੇ ਮੈਂ ਤਿਆਰ ਹੋਈ ਤੁਰਨ ਲੱਗੀ ਤੇ ਫਿਰ ਬਹਾਨਾ ਮਾਰ ਲਿਆ, ਹਾਏ ਮੇਰੇ ਤੇ ਪੀੜ ਹੋਣ ਡਈ ਆ, ਪੀੜ ਹੋਣ ਡਈ। ਉਦੋਂ ਦੀ ਮੰਮੀ ਨੇ ਮੰਜੀ ਨਹੀਂ ਛੱਡੀ। ਮੈਨੂੰ ਕਿਹੜਾ ਭਲਾ ਪਤਾ ਨਹੀਂ ਲੱਗਦਾ, ਪਤਾ ਹੀ ਆ ਮੈਨੂੰ ਸਭ ਵੀ ਇਹ ਬਹਾਨੇ ਆ ਵੀ ਇਹ ਨਾ ਜਾਵੇ। ਅੱਜ ਸਭ ਹੀ ਆਉਂਦੇ ਨਾ ਵੀ ਮੈਂ ਗੱਲ ਕਰਨੀ ਆ, ਮੈਨੂੰ ਨਹੀਂ ਸੀ ਪਤਾ। ਮੈਨੂੰ ਮੋਟਰਸਾਈਕਲ ਤੇ ਹੀ ਲੈ ਜਾਓ, ਘੰਟਾ ਡੇਢ ਘੰਟਾ ਰੁਕਾਂਗੇ ਤੇ ਉਸੇ ਟਾਈਮ ਵਾਪਸ ਲੈ ਆਇਓ। ਵੀ ਜੇ ਤੁਹਾਨੂੰ ਇਹੀ ਡਰ ਵਾ ਵੀ ਮੈਂ ਰਹਿਣਾ ਵਾ, ਵੀ ਮੈਂ ਨਹੀਂ ਰਹਿਣੀ। ਤਾਂ ਮੰਮੀ ਦੀ ਇੱਕਦਮ ਪੀੜ ਪੈ ਕਿੱਥੋਂ ਗਈ? ਮੈਂ ਕਿਹੜੀ ਨਿਆਣੀ, ਮੈਨੂੰ ਕਿਹੜਾ ਦੇਖਦਾ ਨਹੀਂ ਵੀ ਇਹ ਬਹਾਨੇ ਆ। ਪਤਾ ਨਹੀਂ ਮੰਮੀ ਇਦਾਂ ਕਿਉਂ ਕਰਨ ਲੱਗ ਪਈ ਆ ਤੇ ਮੈਨੂੰ ਵੀ ਜਾਣ ਤੋਂ ਰੋਕਤਾ। ਉਹ ਵੀ ਸੋਚਦੇ ਹੋਣੇ ਆ ਭੂਆ ਨੂੰ ਘਰੇ ਚਾਅ ਨਹੀਂ ਆ ਜਿਹੜੀ ਆਈ ਨਹੀਂ। ਮਾਂ ਮੇਰੀ ਤੇ ਚੱਲ ਸਮਝ ਜੂਗੀ, ਤੇ ਫਿਰ ਵੀ ਭਰਜਾਈ ਦੇ ਮਨ 'ਚ ਆ ਹੀ ਜਾਂਦਾ ਵਾ ਵੀ ਇੰਨੇ ਚਿਰ 'ਚ ਮਹਾਰਾਜ ਨੇ ਮੇਰੀ ਇੰਨੇ ਚਿਰ ਬਾਅਦ ਸੁਣੀ ਆ ਤੇ ਤਾਂ ਵੀ ਨਹੀਂ ਆਈ ਕਿਤੇ।
ਸੁੱਖ।
ਹਾਂਜੀ, ਮੈਂ ਤੁਹਾਨੂੰ ਹੀ ਯਾਦ ਕਰਨ ਡਈ ਸੀ ਤੇ ਤੁਸੀਂ ਆ ਗਏ।
ਅੱਛਾ।
ਅੱਜ ਜਲਦੀ ਆ ਗਏ ਜੇ?
ਆਹੋ, ਕੰਮ ਤੇ ਹੈਗਾ ਸੀਗਾ।
ਹਾਂ।
ਪਰ ਮੈਂ ਕਿਹਾ ਚੱਲ ਆਫਿਸ 'ਚ ਵੀ ਬਹਿ ਕੇ ਕੰਪਿਊਟਰ ਤੇ ਕੰਮ ਕਰਨਾ ਤੇ ਘਰ ਜਾ ਕੇ ਕਰ ਲੈਨੇ ਆਂ।
ਚੱਲ ਵਧੀਆ ਕੀਤਾ ਫਿਰ। ਪਾਣੀ ਲਿਆਵਾਂ?
ਆਹੋ, ਲਿਆ ਹੀ ਦੇ ਚੱਲ ਘੁੱਟ।
ਲਿਆਈ। ਆ ਲਓ ਪਾਣੀ। ਵਧੀਆ ਦਿਨ ਲੰਘਿਆ ਉੱਥੇ?
ਹਾਂ, ਵਧੀਆ ਲੰਘ ਗਿਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਮੈਂ ਕਿਹਾ ਤੁਹਾਨੂੰ ਪਤਾ ਹੀ ਆ ਮਣੀ ਵੀਰ ਦੀ ਇੰਨੇ ਚਿਰ ਬਾਅਦ ਮਹਾਰਾਜ ਨੇ ਸੁਣੀ ਆ। ਮੇਰਾ ਇਰਾਦਾ ਉਹਨਾਂ ਨੂੰ ਵੇਖ ਆਈਏ ਹਨਾ, ਉਹਨਾਂ ਦੇ ਵੀ ਹੋਣਾ ਢਿੱਡ 'ਚ ਵੀ ਸਾਡੇ ਨਿਆਣਿਆਂ ਦੀ ਇੱਕੋ ਇੱਕੋ ਕੱਲੀ ਕੱਲੀ ਭੂਆ, ਉਹੀ ਨਹੀਂ ਵੇਖਣ ਆਈ, ਉਹਨੂੰ ਚਾਅ ਨਹੀਂ ਹੈਗਾ ਮਾਸਾ ਵੀ। ਫਿਰ ਕਈ ਗੱਲਾਂ ਬਣ ਜਾਂਦੀਆਂ ਵਾ। ਤੇ ਆਪਾਂ ਮੇਰਾ ਇਰਾਦਾ ਵਾ ਵੀ ਚੱਲ ਜਾਈਏ ਮੋਟਰਸਾਈਕਲ ਤੇ, ਤੇ ਘੰਟਾ ਡੇਢ ਘੰਟਾ ਬਵਾਂਗੇ ਤੇ ਆ ਜਾਵਾਂਗੇ ਵੇਖ ਕੇ ਹੀ।
ਯਾਰ, ਮੈਂ ਤੇ ਤੈਨੂੰ ਰੋਕਿਆ ਨਹੀਂ ਜਾਣ ਨੂੰ। ਗੱਲ ਇਹ ਆ ਵੀ ਮੈਂ ਅੱਗੇ ਆਫਿਸ ਚੋਂ ਕੰਮ ਛੱਡ ਕੇ ਆਇਆ ਵਾਂ ਤੇ ਕੰਮ ਅਰਜੈਂਟ ਆ, ਮੈਂ ਕਰਨਾ ਵਾ। ਤੇ ਤੂੰ ਤਿਆਰ ਸ਼ਿਆਰ ਹੋ, ਕੋਈ ਗੱਲ ਨਹੀਂ, ਤੂੰ ਚੱਲ ਜਾ, ਤੈਨੂੰ ਰੋਕਿਆ ਥੋੜੀ।
ਮੈਂ ਇਕੱਲੀ ਹੁਣ ਦੱਸੋ ਕੀ ਕਰਾਂ? ਨਾਲੇ ਮੰਮੀ ਵੀ ਬਿਮਾਰ ਵਾ, ਮੰਮੀ ਨੂੰ ਛੱਡ ਕੇ ਜਾਣ ਨੂੰ ਵੀ ਨਹੀਂ ਜੀ ਕਰਦਾ, ਬਿਮਾਰ ਬੰਦਾ ਵਾ, ਨਾਲੇ ਮੰਮੀ ਕੋਲ ਕਿਹੜਾ ਕੋਈ ਕੰਮ ਹੁੰਦਾ ਵਾ, ਫਿਰ ਕੰਮ ਰੁਕ ਜਾਂਦਾ ਉੱਥੇ ਦਾ ਉੱਥੇ।
ਉਹ ਮੰਮੀ ਵਾਲੀ ਟੈਨਸ਼ਨ ਨਾ ਲੈ, ਤੂੰ ਰੋਟੀ ਪਾਣੀ ਪਕਾ ਜਾ, ਮੰਮੀ ਨੂੰ ਰੋਟੀ ਪਾਣੀ ਮੈਂ ਆਪੇ ਦੇ ਦੂੰਗਾ, ਗੁੱਸਾ ਨਾ ਕਰੀ।
ਮੰਮੀ ਨੇ ਨਹੀਂ ਨਾ ਮੰਨਣਾ ਜਾਣ ਨੂੰ, ਮੰਮੀ ਨੇ ਮੈਨੂੰ ਕਹਿਣਾ ਹੀ ਨਹੀਂ ਵੀ ਹੁਣ ਜਾ।
ਨਾ ਤੇ ਮੈਂ ਤੈਨੂੰ ਕਦੀ ਰੋਕਿਆ ਤੇ ਨਾ ਮੰਮੀ ਨੇ ਰੋਕਿਆ ਕਦੀ। ਮੰਮੀ ਨੇ ਐਵੇਂ ਰੋਕਣਾ? ਮੰਮੀ ਨੂੰ ਤੇ ਆਪ ਚਾਅ ਵਾ ਸਗੋਂ ਵੀ ਵਾਹਿਗੁਰੂ ਨੇ ਸੁਣੀ ਹੈ।
ਹੈ ਤੇ ਚਾਅ, ਪਰ ਉਹ ਮੰਜੇ ਤੇ ਪਈ ਆ ਨਾ ਫਿਰ ਮੰਮੀ, ਹੁਣ ਫਿਰ ਮੰਮੀ ਦਾ ਵੀ ਧਿਆਨ ਕੌਣ ਰੱਖੂਗਾ?
ਤੂੰ ਰੋਟੀ ਪਕਾ ਜੇ ਤੇ ਟੈਨਸ਼ਨ ਛੱਡ ਦੇ।
ਪਹਿਲਾਂ ਮੰਮੀ ਨੂੰ ਮਨਾਉਣਾ ਪੈਣਾ ਵਾ।
ਕੋਈ ਨਹੀਂ, ਕਰ ਲੈਨੇ ਮੰਮੀ ਨਾਲ ਵੀ ਗੱਲ।
ਫਿਰ ਪੁੱਛੋ, ਮੰਮੀ ਨਾਲ ਕਰੋ ਗੱਲ, ਮੰਮੀ ਕੀ ਕਹਿੰਦੇ।
ਪੁੱਛ ਲੈਣਾ ਮੈਂ।
ਚਲੋ ਪੁੱਛੋ ਫਿਰ। ਤੁਸੀਂ ਤੇ ਕਹਿ ਦਿੱਤਾ ਵੀ ਮੰਮੀ ਨੂੰ ਮਨਾ ਲੈਂਦੇ ਆ, ਪਰ ਮੈਨੂੰ ਪਤਾ ਨਾ ਵੀ ਮੰਮੀ ਹੁਣ ਉਹ ਨਹੀਂ ਰਹੀ, ਮੰਮੀ ਦਾ ਸੁਭਾਅ ਕਿੰਨਾ ਬਦਲ ਗਿਆ ਵਾ।
ਮੰਮੀ ਜੀ।
ਦੱਸ।
ਠੀਕ ਜੇ?
ਆਹੋ, ਠੀਕ ਆ, ਅੱਗੇ ਨਾਲੋਂ ਫਰਕ ਆ ਮੈਨੂੰ ਥੋੜਾ।
ਉਹ ਮੈਂ ਦਵਾਈ ਵੀ ਲਿਆਂਦੀ ਸੀ, ਖਾ ਲੈਣੀ ਸੀ।
ਕੋਈ ਨਹੀਂ, ਖਾ ਲੈਣੀ ਆ।
ਦਵਾਂ ਲਿਆ ਕੇ?
ਨਹੀਂ ਨਹੀਂ, ਕੋਈ ਨਹੀਂ, ਖਾ ਲੈਣੀ ਆ ਠਹਿਰ ਕੇ ਜਰਾ।
ਅੱਛਾ, ਠੀਕ ਹੈ ਨਾ ਉਦਾਂ?
ਆਹੋ, ਠੀਕ ਵਾ।
ਤੇ ਮੰਮੀ, ਤੁਹਾਨੂੰ ਪਤਾ ਵਾ ਮਣੀ ਵੀਰ ਦੇ ਘਰ ਖੁਸ਼ੀਆਂ ਆਈਆਂ ਵਾ, ਰੌਣਕਾਂ ਲੱਗੀਆਂ ਵਾ, ਤੇ ਮੈਂ ਕਿਹਾ ਇਹ ਵੀ ਤਿਆਰ ਹੋਈ ਸੀਗੀ, ਤੇ ਇਹਨੂੰ ਮੈਂ ਬਾਜ਼ਾਰ ਤੱਕ ਛੱਡ ਆਉਣਾ ਵਾ ਤੇ ਆਪੇ ਬੱਸੇ ਬਹਿ ਕੇ ਚੱਲ ਜੂਗੀ ਅੱਗੇ, ਤੇ ਜਾਣ ਦਈਏ ਇਹਨੂੰ।
ਤੈਨੂੰ ਇਹਦੀਆਂ ਖੁਸ਼ੀਆਂ ਦਾ ਪਤਾ ਆ ਵੀ ਇਹਦੀਆਂ ਖੁਸ਼ੀਆਂ ਮੈਂ ਪੂਰੀਆਂ ਕਰ ਲਈਆਂ, ਤੇ ਤੈਨੂੰ ਮਾਂ ਦਾ ਨਹੀਂ ਪਤਾ ਜਿਹੜੀ ਇੰਨੇ ਦਿਨਾਂ ਦੀ ਬਿਮਾਰ ਪਈ ਆ।
ਨਹੀਂ ਮੰਮੀ, ਮੈਨੂੰ ਤੁਹਾਡੀ ਟੈਨਸ਼ਨ ਆ ਸਗੋਂ, ਮੈਨੂੰ ਤੇ ਕੰਮ ਤੇ ਵੀ ਉੱਥੇ ਆਫਿਸ ਵੀ ਕਿੰਨੀ ਟੈਨਸ਼ਨ ਸੀਗੀ ਸਗੋਂ।
ਮੈਨੂੰ ਪਤਾ ਜਿੰਨੀ ਕੁ ਤੈਨੂੰ ਨਾ ਮੇਰੀ ਟੈਨਸ਼ਨ ਆ, ਤੂੰ ਹੁਣ ਲੱਗਾ ਇਹਦੇ ਮਗਰ, ਠੀਕ ਆ ਨਾ?
ਚਲੋ ਮੰਮੀ, ਫਿਰ ਮੈਂ ਨਹੀਂ ਜਾਨੀ, ਕੋਈ ਗੱਲ ਨਹੀਂ, ਬਾਅਦ ਚ ਚੱਲ ਜੂੰਗੀ। ਤੁਸੀਂ ਠੀਕ ਹੋ ਜਾਓ, ਕੋਈ ਨਹੀਂ, ਮੈਂ ਤੁਹਾਡੇ ਲਾਗੇ ਹੀ ਆ। ਉਦਾਂ ਤੇ ਸਾਬੀ ਵੀ ਆ ਗਏ ਸੀ ਹੁਣ ਉਦਾਂ।
ਉਹ ਮੰਮੀ, ਮੈਂ ਇੱਥੇ ਹੈਗਾ ਹੀ ਆ, ਤੁਹਾਨੂੰ ਦਵਾਈ ਦਾਰੂ ਰੋਟੀ ਪਾਣੀ ਦੇਣ ਨੂੰ ਮੈਂ ਹੈਗਾ ਵਾਂ, ਕੋਈ ਗੱਲ ਨਹੀਂ, ਜਾਣ ਦੇਣੇ, ਦੋ ਦਿਹਾੜੀਆਂ ਰਹਿ ਆਊ, ਫਿਰ ਕਿਹੜੀ ਗੱਲ। ਜਾਂ ਅੱਜ ਗਈ ਤੇ ਕੱਲ ਨੂੰ ਆ ਜਾਣਾ ਇਹਨੇ।
ਤੇ ਘਲਾ ਦੇ। ਤੇ ਘਲਾ ਦੇ ਫਿਰ, ਮੈਨੂੰ ਕੀ ਪੁੱਛਣ ਡਿਆ ਵਾ? ਹੁਣ ਤੇ ਤੁਸੀਂ ਦੋਵੇਂ ਜੀ ਤਿਆਰ ਬੈਠੇ ਜੇ ਜਾਣ ਵਾਸਤੇ, ਉਹ ਵੀ ਤਿਆਰ ਆ, ਤੂੰ ਵੀ ਤਿਆਰ। ਉਹ ਤੇ ਤੂੰ ਹੁਣ ਉੱਤੋਂ ਨਹੀਂ ਆਇਆ ਵਾ ਮੇਰੇ ਤੋਂ ਸੱਚਾ ਹੁਣ ਵੀ ਮਾੜਾ ਮੋਟਾ ਮੰਮੀ ਨੂੰ ਪੁੱਛਣਾ ਭਲਾ ਮੰਮੀ ਕੀ ਬੋਲਦੀ ਆ। ਮੈਨੂੰ ਨਹੀਂ ਪਤਾ ਤੁਹਾਡੇ ਦਿਲ ਵਿੱਚ ਕੀ ਆ, ਮੈਂ ਸਾਰਾ ਕੁਝ ਜਾਣਦੀ ਆ ਤੁਹਾਨੂੰ।
ਉਹ ਮੰਮੀ, ਮੈਂ ਨਹੀਂ ਤਿਆਰ ਹੋਇਆ, ਮੈਂ ਤੇ ਆਫਿਸ ਚੋਂ ਆਇਆ, ਹਲੇ ਪੱਗ ਵੀ ਨਹੀਂ ਖੋਲੀ। ਤੇ ਮੈਂ ਇਹਨੂੰ ਇਹ ਡੈ ਪਈ ਕਹਿਣ ਵੀ ਚੱਲ ਮੈਂ ਹੋਵਾਂ, ਤੇ ਪਹਿਲਾਂ ਚਲੋ ਮਾੜੀ ਮੋਟੀ ਮਨ 'ਚ ਸਲਾਹ ਹੋਊਗੀ, ਖੁਸ਼ੀ ਆ, ਫਿਰ ਕਿਹੜੀ ਗੱਲ ਆ।
ਮਾੜੀ ਮੋਟੀ ਨਹੀਂ ਸਲਾਹ, ਸਲਾਹ ਪਹਿਲਾਂ ਦੀ ਹੋਈ ਆ ਤੁਹਾਡੀ ਦੋਵਾਂ ਜੀਆਂ ਦੀ। ਤੇ ਜਾਓ, ਚੱਲੇ ਹੋ ਤੇ ਹੁਣ ਮੈਨੂੰ ਕੀ ਪੁੱਛਣ ਲੱਗੇ ਜੇ ਤੁਸੀਂ ਤਿਆਰ ਹੋ ਕੇ?
ਉਹ ਮੰਮੀ, ਮੈਂ ਨਹੀਂ ਜਾਣਾ, ਮੈਂ ਕਦੋਂ ਕਿਹਾ ਵੀ ਮੈਂ ਜਾਣਾ ਵਾਂ? ਮੈਂ ਤੁਹਾਡੀ ਇੱਥੇ ਰਾਖੀ ਰੱਖਣ ਨੂੰ ਲੱਗ ਗਈ ਆ।
ਆਹੋ ਕਿ ਰਾਖੀ ਤੂੰ ਮੇਰੀ ਰੱਖਣੀ ਆ, ਮੈਂ ਕਿੱਡੀ ਤੇ ਭੱਜ ਭੱਜ ਬਾਹਰ ਨੂੰ ਜਾਣ ਡਈ ਆ ਨਾ, ਤੂੰ ਮੇਰੀ ਰਾਖੀ ਕਰਨੀ ਜਿਹੜੀ।
ਕੋਈ ਨੀ। ਕੋਈ ਨਹੀਂ ਮੰਮੀ ਜੀ, ਮੈਂ ਨਹੀਂ ਜਾਂਦੀ, ਮੈਂ ਜਿੱਦਾਂ ਤੁਸੀਂ ਕਹੋਗੇ।
ਨਹੀਂ, ਜਾ ਭੈਣਾ, ਜਾ ਜਾ। ਤਿਆਰ ਤੇ ਤੂੰ ਹੋਈ ਆ ਜਾਣ ਵਾਸਤੇ, ਤੇ ਹੁਣ ਉੱਤੋਂ ਆਂਦੀ ਆ ਗਏ ਜੇ ਮੇਰੇ ਕੋਲ ਤੁਸੀਂ। ਜਾਓ।
ਸੁੱਖ, ਤੂੰ ਹੋ ਤਿਆਰ।
ਜਾਓ। ਕਰੋ ਆਪਣਾ ਕੰਮ ਜਿਹੜਾ ਕਰਨਾ।
ਨਹੀਂ ਸਾਬੀ, ਕੋਈ ਗੱਲ ਨਹੀਂ, ਮੰਮੀ ਨੂੰ ਠੀਕ ਹੋਣ ਦੇ, ਇੱਕ ਦੋ ਦਿਨ ਹੋਰ ਰੁਕ ਜਾਂਦੀ, ਫਿਰ ਬਾਅਦ ਚੋਂ ਆਉਂਗੀ, ਕੋਈ ਨਹੀਂ। ਮੈਂ ਦੱਸ ਦਿੰਦੀ ਉਹਨਾਂ ਨੂੰ, ਨਾਲੇ ਪਤਾ ਹੀ ਹੈ ਮੰਮੀ ਨੂੰ ਵੀ ਮੰਮੀ ਠੀਕ ਨਹੀਂ ਹੈ।
ਮੰਮੀ ਦੀ ਫਿਕਰ ਹੀ ਬੜੀ ਆ ਤੁਹਾਨੂੰ ਤੇ।
ਮੰਮੀ ਠੀਕ ਹੋ ਜਾਣਗੇ, ਫਿਰ ਚੱਲ ਜਾਂਗੇ, ਕੋਈ ਗੱਲ ਨਹੀਂ।
ਜਾਓ ਜਾਓ, ਖੁਸ਼ੀਆਂ ਮਨਾਓ ਜਾ ਕੇ, ਜਾਓ।
ਚੱਲ ਜੋ, ਮੈਂ ਠੀਕ ਵਾਂ।
ਮੰਮੀ ਜੀ, ਮੈਂ ਕਿਹੜੀ ਤੁਰ ਪਈ ਆ, ਮੈਂ ਤਾਂ ਸਿਰਫ ਪੁੱਛਣ ਹੀ ਆਈ ਆ ਵੀ ਚੱਲ ਸਾਬੀ ਹੁਣ ਤੁਹਾਡੇ ਲਾਗੇ ਆ ਗਏ ਤੇ ਚੱਲ ਮੈਂ ਹੋ ਆਉਂਦੀ ਆ, ਰਾਤ ਵੀ ਨਹੀਂ ਰਹਿੰਦੀ। ਉਦੋਂ ਮੈਨੂੰ ਆਖਣ ਡੇ ਚੱਲ ਰਾਤ ਰਹਿ ਪਈ।
ਤੇ ਮੈਂ ਕੀ ਆਖਣ ਡਈ ਆਂ? ਮੈਂ ਤਾਂ ਆਖਣ ਡਈ ਵੀ ਜਾ।
ਚੱਲ ਸੁੱਖ ਵੇਖ ਲਾ ਫਿਰ, ਮਰਜ਼ੀ ਮੰਮੀ ਦੀ ਵੀ ਮੰਨਣੀ ਪੈਣੀ, ਕੀ ਕਰਨਾ ਫਿਰ।
ਨਹੀਂ, ਮੈਂ ਨਹੀਂ ਚੱਲਣੀ, ਕੋਈ ਨਹੀਂ, ਜਿੱਧਰ ਮੰਮੀ ਕਹਿਣਗੇ ਉਧਰ ਹੀ ਚੱਲ ਜਾਗੀ। ਕੋਈ ਨਹੀਂ, ਮੈਂ ਫੋਨ ਤੇ ਵੇਖ ਲੈਣੀ, ਵੀਡੀਓ ਕਾਲ ਫੇਰ ਕਰ ਲੈਣੀ, ਅੱਗੇ ਵੀ ਲਾਇਆ ਸੀ ਫੋਨ ਮੈਂ।
ਮੰਮੀ ਦੀਆਂ ਤਾਂ ਤੁਸੀਂ ਮੰਨਦੇ ਹੀ ਬੜੀਆਂ ਜੇ ਤੇ ਮੰਮੀ ਦੀਆਂ ਤਾਂ ਇੰਨੀਆਂ ਮੰਨਦੇ ਜੇ ਵੀ ਮੰਮੀ ਤੋਂ ਬਿਨਾਂ ਤੁਸੀਂ ਪੈਰ ਨਹੀਂ ਦੋਵੇਂ ਜੀ ਪੁੱਟਦੇ।
ਮੰਮੀ ਵੇਖ ਲਾ, ਮੈਂ ਸਿੱਧਾ ਪਹਿਲਾਂ ਤੁਹਾਡੀ ਸਲਾਹ ਲਈ ਆ, ਜੇ ਮਨ ਮਰਜ਼ੀਆਂ ਕੀਤੀਆਂ ਹੁੰਦੀਆਂ ਫਿਰ ਆਪਾਂ ਜਾਣੇ ਨਾ।
ਕੋਈ ਨਹੀਂ ਮੰਮੀ, ਮੈਂ ਬਾਅਦ ਚ ਜਾਵਾਂਗੀ ਫਿਰ ਹੁਣ।
ਝੁੱਡੂਆ ਜਿਹਾ, ਤੈਨੂੰ ਇੰਨਾ ਵੀ ਪਤਾ, ਉਹ 2 ਦਿਨ ਦਾ ਕਹਿ ਕੇ ਜਾਵੇ ਤੇ 15 ਦਿਨ ਹੀ ਮੁੜਦੀ ਆ। ਹੁਣ ਤੇ ਉੱਥੇ ਸਗੋਂ ਰੌਣਕਾਂ ਲੱਗੀਆਂ ਵਾ, 2 ਮਹੀਨਿਆਂ ਤੋਂ ਪਹਿਲਾਂ ਕਿਤੇ ਮੁੜ ਜੇਗੀ ਤੇ ਆਖੀ। ਤੇ ਤੈਨੂੰ ਇੰਨਾ ਨਹੀਂ ਪਤਾ ਕਿ ਮੇਰੀ ਮਾਂ ਬਿਮਾਰ ਤੇ ਉਹਨੇ ਲੰਗਰ ਕਿੱਥੋਂ ਖਾਣਾ ਵਾ।
ਉਹ ਚੱਲ ਮੰਮੀ, ਕਹਿਣਾ ਤੇ ਹੁੰਦਾ ਹੀ ਆ, ਤੁਹਾਨੂੰ ਪਤਾ ਵਾ ਚੱਲਦੀ ਤੇ ਤੁਹਾਡੀ ਆ, ਹੁਣ ਮੈਂ ਵੀ ਤੇ ਇਕੱਲਾ ਇਦਾਂ ਸਲਾਹ ਕਰਕੇ ਉਹਨੂੰ ਨਹੀਂ ਭੇਜ ਸਕਦਾ।
ਆ ਸਲਾਹ ਮੇਰੀ ਚੱਲਦੀ ਆ, ਸਾਰੀਆਂ ਸਲਾਹਾਂ ਦੋਵੇਂ ਜਾਣੇ ਕਰ ਲੈਂਦੇ ਆ ਤੇ ਮੁੜ ਕੇ ਮੇਰੇ ਕੋਲ ਆ ਜਾਂਦੇ ਆ ਸੱਚੇ ਹੋਣ।
ਚੱਲ ਜੇ ਸਲਾਹ ਕੀਤੀ ਵੀ ਆ ਤੇ ਸਰਪੰਚੀ ਤੇ ਤੁਹਾਡੇ ਹੱਥ ਹੀ ਆ, ਤੁਸੀਂ ਹਾਂ ਕਰਨੀ ਆ ਤੇ ਫੇਰ ਹੀ ਉਹ ਪੈਰ ਪੁੱਟੂ ਬਾਹਰ।
ਹਾਂ, ਬਹੁਤ ਹੀ ਕਿ ਮੇਰੀ ਹਾਂ ਤੇ ਉਹ ਚੱਲਦੀ ਆ। ਜਾ ਘਲਾ ਦੇ, ਘਲਾਉਣਾ ਵਾ ਤੇ।
ਉਹ ਨਹੀਂ ਜਾਂਦੀ ਬਾਬਾ।
ਪੁੱਛਣ ਡਿਆ ਵਾ ਤੂੰ।
ਉਹ ਨਹੀਂ ਜਾਂਦੀ, ਟੈਨਸ਼ਨ ਨਾ ਲਓ, ਤੁਸੀਂ ਆਰਾਮ ਕਰੋ।
ਉਹਦਾ ਤੇ ਉਦਾਂ ਹੀ 24 ਘੰਟੇ ਧਿਆਨ ਰਹਿੰਦਾ ਵੀ ਪੇਕੇ ਚੱਲ ਜਾ, ਪੇਕੇ ਚੱਲ ਜਾ। ਤੇ ਮੈਂ ਇਹਨੂੰ ਇਹ ਕੰਮ ਲਈ ਨਹੀਂ ਵਿਆਹਿਆ, ਮੈਂ ਇਹ ਕੰਮ ਲਈ ਵਿਆਹਿਆ ਵੀ ਘਰ ਦਾ ਕੰਮ ਕਾਰ ਕਰਿਆ ਕਰੇ ਤੇ ਮੇਰੀ ਵੀ ਸੇਵਾ ਕਰੇ।
ਚੱਲ ਮੰਮੀ ਜੀ, ਨਹੀਂ ਜਾਂਦੀ, ਤੁਸੀਂ ਲੰਮੇ ਪਾਓ। ਰੋਟੀ ਰਾਟੀ ਖਾਧੀ ਆ?
ਖਾ ਲਾਂਗੀ ਰੋਟੀ ਮੈਂ ਠਹਿਰ ਕੇ, ਹਜੇ ਨੀ ਮੈਨੂੰ ਭੁੱਖ ਲੱਗੀ।
ਤੇ ਦਵਾਈ ਦਵਾਂ?
ਨਾ ਨਾ, ਰੋਟੀ ਖਾ ਕੇ ਮੈਂ ਦਵਾਈ ਖਾਣੀ।
ਚੱਲ ਮੈਂ ਖੋਲ੍ਹ ਲਾਂ ਪੱਗ ਫਿਰ। ਸੁੱਖ, ਯਾਰ ਏਦਾਂ ਮੱਥੇ ਤੇ ਹੱਥ ਰੱਖ ਕੇ ਤੂੰ ਵੀ ਬਹਿ ਗਈ ਆ, ਟੈਨਸ਼ਨ ਨਾ ਲੈ ਮੰਮੀ ਦੀਆਂ ਗੱਲਾਂ ਦਾ, ਕਾਹਤੋਂ ਗੁੱਸਾ ਕੀਤਾ ਤੂੰ?
ਨਹੀਂ ਸਾਬੀ, ਮੈਂ ਨਹੀਂ ਗੁੱਸਾ ਕੀਤਾ, ਕੋਈ ਗੱਲ ਨਹੀਂ।
ਤੈਨੂੰ ਪਤਾ ਮੰਮੀ ਦਾ ਸੁਭਾਅ ਉਦਾਂ ਹੀ ਆ, ਜਿੱਦਾਂ ਦੀ ਬਿਮਾਰ ਆ ਨਾ, ਥੋੜਾ ਜਿਹਾ ਚਿੜਚਿੜਾ ਜਿਹਾ ਹੋ ਗਿਆ ਵਾ ਜ਼ਿਆਦਾ।
ਕੋਈ ਗੱਲ ਨਹੀਂ, ਪਤਾ ਵਾ ਮੈਨੂੰ।
ਜਾਣਾ ਵਾ ਤੂੰ ਦੱਸ। ਹਾਂ।
ਨਹੀਂ, ਮੈਂ ਕਿਤੇ ਨਹੀਂ ਜਾਣਾ, ਇੱਥੇ ਠੀਕ ਆ ਆਪਣੇ ਘਰ ਹੀ।
ਮੈਂ ਤੇ ਕਹਿਣ ਡਿਆ ਵੇਖ ਲੈ ਤਿਆਰ ਹੋ ਜਾਣੀ ਤੇ। ਨਹੀਂ?
ਤੁਸੀਂ ਹੈਗੇ ਹੀ ਮੰਮੀ ਲਾਗੇ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀ ਮੰਮੀ ਨੇ ਮੰਨਣਾ ਨਹੀਂ। ਤੁਸੀਂ ਉਦੋਂ ਹੀ ਕਹਿੰਦੇ ਮੰਮੀ ਤੈਨੂੰ ਕਦੀ ਨਾ ਕਰਦੀ ਆ, ਮੰਮੀ ਨੇ ਕਿਹਾ ਵਾ ਉਹ ਜੇ।
ਉਹ ਮੈਂ ਤੇ ਆਖਿਆ ਚੱਲ ਮੰਮੀ ਮੰਨ ਜੂਗੀ। ਚੱਲ ਮੈਨੂੰ ਫਿਰ ਚਾਹ ਘੁੱਟ ਬਣਾ ਕੇ ਦੇ।
ਆਹੋ, ਮੈਂ ਪੁੱਛਣ ਹੀ ਲੱਗੀ ਸੀ ਤੁਹਾਨੂੰ ਚਾਹ, ਕੋਈ ਨਹੀਂ, ਮੈਂ ਬਣਾ ਦਿੰਦੀ, ਬਹੋ ਤੁਸੀਂ।
ਚੱਲ ਬਣਾ ਲਾ ਫਿਰ।
ਨਹੀਂ ਸੁੱਤੇ ਆ?
ਹਾਂਜੀ ਮੰਮੀ।
ਚੱਲ ਚੰਗਾ। ਕੁੜੇ, ਆ ਇਹਨੂੰ ਤੂੰ ਇੱਧਰ ਪਾਤਾ ਮੁੰਡੇ ਨੂੰ।
ਆਹੋ ਮੰਮੀ, ਸੁੱਤੀ ਸੀ ਨਾ ਗੁੜੀਆ।
ਹਾਏ, ਤੇ ਉਹ ਵੀ ਤਾਂ ਸੁੱਤਾ ਹੀ ਆ, ਤੂੰ ਉਹਨੂੰ ਇੱਧਰ ਪਾਉਂਦੀ, ਨਾਲ ਪਾਉਂਦੀ, ਹੁਣ ਤੂੰ ਪਰੇ ਕਰਕੇ ਪਾਤਾ ਵਾ।
ਨਹੀਂ ਮੰਮੀ,
ਨਾ ਪੁੱਤ, ਬਿਮਾਰ ਹੋ ਜਾਊਗਾ, ਇਹਨੂੰ ਨਾਲ ਲਾ ਕੇ ਰੱਖਿਆ ਕਰ।
ਮੰਮੀ ਜੀ, ਨਾਲ ਹੀ ਆ, ਮੈਂ ਆਖਿਆ ਉੱਠ ਹੋ ਗਈ ਹਲਾਇਆ ਤੇ ਤਾਂ ਕਰਕੇ ਵੀ ਇਹਨੂੰ ਤੇ ਗੋਦੀ 'ਚ ਸਹਿਜ ਨਾਲ ਪਾ ਲਿਆ ਫਿਰ ਇਹਨੂੰ।
ਤੇ ਨਾਲੇ ਮੇਰੀ ਗੱਲ ਸੁਣ, ਇੰਨਾ ਚਿਰ ਵਿਆਹ ਨਾ ਕਰ।
ਠੀਕ ਆ।
ਲੰਮੇ ਪੈ ਜਾ ਕਰ, ਟਾਂਕੇ ਟੂੰਕੇ ਅਗਰ ਹਿੱਲ ਕੇ ਤੇ ਫੇਰ ਖਰਾਬ ਹੋਣਗੇ, ਫੇਰ ਬਿਪਤਾ ਪਊਗੀ।
ਠੀਕ। ਠੀਕ ਹੈ, ਨਹੀਂ ਕੋਈ ਨਹੀਂ ਮੰਮੀ, ਮੈਂ ਹੁਣੇ ਹੀ ਉਹਨੂੰ ਲੰਮੇ ਪਾ ਲਾਂ।
ਆਹੋ, ਠਾਂ ਹੋ ਜਾ ਕਰ, ਲੰਮੇ ਪਈ ਰਿਹਾ ਕਰ, ਜ਼ਿਆਦਾ ਲੰਮੇ ਪਿਆ ਕਰ, ਤੂੰ ਬੈਠੀ ਰਹਿਨੀ ਆਂ।
ਠੀਕ।
ਫੇਰ ਕੱਲ ਨੂੰ ਹੋਰ ਬਿਪਤਾ ਪਾਏਗੀ।
ਇੱਥੇ ਕਿਤੇ ਫੋਨ ਪਿਆ ਸੀ।
ਮੈਂ ਫੋਨ ਲਾਵਾਂ ਸੁੱਖ ਨੂੰ।
ਹਾਏ ਮੰਮੀ, ਆਵੇ ਫੋਨ, ਭਾਵੇਂ ਡਰ ਜਾਂਦੇ ਫੋਨ ਦੀ ਬੈਲ ਵੱਜਦੀ ਤੇ ਲੈ ਰੱਬੋਂ ਆਇਆ ਹੀ ਨਹੀਂ ਫੋਨ ਕਿਸੇ ਦਾ।
ਮੈਂ ਨਾ ਇੱਥੇ ਰੱਖ ਦਿੱਤਾ, ਮੈਨੂੰ ਚੇਤਾ ਭੁੱਲ ਗਿਆ ਵੀ ਚੁੱਕਣਾ ਸਰਾਣੇ ਇਹਨਾਂ ਦੇ, ਵਾਕਿਆ ਇਹਨਾਂ ਦਾ ਭਾਵੇਂ ਧੜਾਕਾ ਨਿਕਲ ਜਾਂਦਾ।
ਹੋਰ ਕੀ ਹੈ, ਬੱਚੇ ਛੋਟੇ ਆ।
ਮੰਮੀ ਦਾ ਹੀ ਫੋਨ ਆ ਗਿਆ ਈ। ਹੈਲੋ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਤੂੰ ਆਈ ਨੀ ਗੀ?
ਸਤਿ ਸ਼੍ਰੀ ਅਕਾਲ ਮੰਮੀ। ਇਦਾਂ ਹੀ ਬਸ ਮੰਮੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਸੱਸ ਮੇਰੀ ਨਹੀਂ ਠੀਕ ਤੇ ਫਿਰ ਆਇਆ ਨਹੀਂ ਗਿਆ, ਨਿਕਲਿਆ ਨਹੀਂ ਜਾਂਦਾ। ਬਿਮਾਰ ਬੰਦੇ ਨੂੰ ਵੀ ਮੰਮੀ ਘਰ ਛੱਡ ਕੇ ਕੀ ਆਉਣਾ ਹੁੰਦਾ। ਚੱਲ ਛੱਡੋ, ਤੁਸੀਂ ਉਹ ਦੱਸੋ ਕਾਕੇ ਕੀ ਕਰਦੇ?
ਹਾਂ ਪੁੱਤ, ਹਸਪੀਟਲ ਨੀ ਤੂੰ ਆਈ, ਮੈਂ ਤੈਨੂੰ ਉੱਥੇ ਵੀ ਉਡੀਕਦੀ ਰਹੀ ਤੇ ਤੂੰ ਉੱਥੇ ਵੀ ਨਾ ਆਈ। ਮੈਂ ਫਿਰ ਸੋਚਿਆ ਸੀ ਵੀ ਚੱਲ ਘਰ ਆਈ ਹੋਏਂਗੀ, ਚੱਲ ਘਰ ਆਉਂਦੇ ਨੂੰ ਕਿਤੇ ਕਮਰਾ ਕੁਮਰਾ ਸਜਾਇਆ ਹੋਊਗਾ, ਤੂੰ ਵੀ ਨੀ ਕਿਤੇ ਆਈ। ਮੈਂ ਤਾਂ ਸੱਚੀ ਵੇਖ ਕੇ ਹੈਰਾਨ ਹੋ ਗਈ ਵੀ ਕਿਉਂ ਨੀ ਆਈ ਤੂੰ।
ਕੀ ਕਰਾਂ ਮੰਮੀ, ਮੈਂ ਤੁਹਾਨੂੰ ਦੱਸਿਆ ਤੇ ਹੈਗਾ ਵਾ ਵੀ ਬਿਮਾਰ ਬੰਦੇ ਨੂੰ ਹੁਣ ਮੈਂ ਘਰ ਛੱਡ ਕੇ ਕਿੱਦਾਂ ਆਵਾਂ। ਹੁਣ ਮੰਮੀ ਨਹੀਂ ਠੀਕ, ਸਾਬੀ ਤੇ ਕਹਿੰਦੇ ਵੀ ਚੱਲ ਜਾ ਤੇ ਪਰ ਮੰਮੀ ਨਹੀਂ ਮੰਨੇ ਫਿਰ ਵੀ ਮੈਂ।
ਹਾਂ ਹੈ, ਇੰਨੀ ਬਿਮਾਰ ਹੋ ਗਈ?
ਚਲੋ ਕੋਈ ਨਹੀਂ, ਤੁਸੀਂ ਦੱਸੋ ਵੀ ਕਾਕੇ ਕੀ ਕਰਦੇ ਆ?
ਕਾਕੇ ਦੁੱਧ ਪੀ ਕੇ ਹਟੇ ਆ, ਦੁੱਧ ਪਿਆਲ ਕੇ ਹਟੀ ਉਹਨਾਂ ਨੂੰ ਤੇ ਮੈਂ ਕਿਹਾ ਚੱਲ ਮੈਂ ਸੁੱਖ ਨੂੰ ਫੋਨ ਕਰਕੇ ਪੁੱਛਾਂ ਵੀ ਕਿਉਂ ਨੀ ਆਈ।
ਸੌਂ ਗਏ ਆ?
ਹਾਂ, ਸੌਂ ਗਏ ਆ।
ਚਲ ਇਦਾਂ ਕਰੀ ਹਾਂ, ਚਲ ਮੰਮੀ ਇਦਾਂ ਕਰਿਓ ਵੀ ਜਦੋਂ ਆਉਣਾ ਉੱਠਣਗੇ ਨਾ, ਮੈਨੂੰ ਵੀਡੀਓ ਕਾਲ ਲਾਇਓ ਤੇ ਮੈਂ ਉਹਨਾਂ ਨੂੰ ਵੇਖ ਕੇ ਇੰਨੇ 'ਚ ਹੀ ਖੁਸ਼ ਹੋ ਜਾਣਾ ਮੰਮੀ।
ਬੜੇ ਸੋਹਣੇ ਸੁੱਖ, ਨਿੱਕੇ ਨਿੱਕੇ ਉਹ। ਹੈਂ। ਨਹੀਂ, ਮੈਂ ਕੋਈ ਗੱਲ ਨਹੀਂ, ਉੱਠਦੇ ਆ ਤੇ ਤੈਨੂੰ ਵੀਡੀਓ ਕਾਲ ਕਰਕੇ ਵਿਖਾ ਲੂੰਗੀ।
ਹਾਂ।
ਤੇ ਮੈਨੂੰ ਇਹ ਦੱਸ ਵੀ ਕਿਉਂ ਸੱਸ ਓਦਾਂ ਗੁੱਸੇ ਕਰਦੇ ਆ ਕਿ ਤੈਨੂੰ ਵੈਸੇ ਹੀ ਨਹੀਂ ਆਉਣ ਦਿੰਦੀ, ਕੀ ਗੱਲ ਕੀ ਆ? ਤੂੰ ਮੇਰੇ ਨਾਲ ਤੇ ਮੈਨੂੰ ਤਾਂ ਦੱਸ, ਮੇਰਾ ਵੀ ਮਨ ਪਿਟੂ ਪਿਟੂ ਕਰਨ ਡਿਆ ਵੀ ਪਤਾ ਨਹੀਂ ਕਿਉਂ ਨਹੀਂ ਆਈ, ਨਾ ਕੋਈ ਫੋਨ ਨਾ ਕੋਈ ਲੈਣ। ਮੈਂ ਚੇਚਾ ਦੱਸਿਆ, ਤੈਨੂੰ ਇੰਨਾ ਚਾਅ ਸੀ ਸਾਰਿਆਂ ਤੋਂ ਜ਼ਿਆਦਾ ਤਾਂ ਤੂੰ ਇੱਥੇ ਹੀ ਬਹਿ ਗਈ ਆਂ।
ਚਲ ਮੰਮੀ ਛੱਡੋ ਮੇਰੀਆਂ ਗੱਲਾਂ, ਕੋਈ ਗੱਲ ਨਹੀਂ, ਤੁਸੀਂ ਕੀ ਲੈਣਾ ਪੁੱਛ ਕੇ।
ਨਹੀਂ ਛੱਡੋ ਕਿਉਂ, ਦੱਸ ਤਾਂ ਸਹੀ ਗੱਲ ਕੀ ਆ, ਵੀ ਆਉਣ ਨਹੀਂ ਦਿੰਦੀ? ਚੱਲ ਜੇ ਨਹੀਂ ਵੀ ਆਉਣ ਦਿੰਦੀ ਤਾਂ ਕੋਈ ਗੱਲ ਨਹੀਂ, ਫਿਰ ਕੀ ਕਰਨਾ?
ਆਹੋ ਕੋਈ ਨਹੀਂ ਮੰਮੀ, ਤੁਸੀਂ ਜਦੋਂ ਕਾਕੇ ਉੱਠਦੇ ਮੈਨੂੰ ਵੀਡੀਓ ਕਾਲ ਲਾਇਓ ਤੇ ਚਲੋ ਠੀਕ ਆ ਫਿਰ ਹੈਂ।
ਚੱਲ ਠੀਕ।
ਹਾਂ ਚਲੋ। ਪਤਾ ਨਹੀਂ ਰੱਬ ਨੇ ਮੇਰੀ ਵੀ ਕਿਸਮਤ ਕਿੱਦਾਂ ਦੀ ਲਿਖ ਛੱਡੀ ਆ। ਮਸਾਂ ਮਸਾਂ ਮੇਰੇ ਵੀਰ ਦੀ ਰੱਬ ਨੇ ਸੁਣੀ, ਸੁੱਖਾਂ ਸੁੱਖ ਸੁੱਖ ਕੇ ਆਪਾਂ ਜੀ ਮੰਗੇ ਆ। ਤੇ ਮੇਰੀ ਕਿਸਮਤ ਵੇਖ ਲਾ, ਉਹਨਾਂ ਨੂੰ ਮੈਂ ਵੇਖ ਵੀ ਨਹੀਂ ਸਕਦੀ ਜਾ ਕੇ, ਪਿਆਰ ਵੀ ਨਹੀਂ ਦੇ ਸਕਦੀ। ਸਭ ਮੰਮੀ ਦੇ ਕਾਰਨ। ਪਤਾ ਨਹੀਂ ਕੀ ਇਹਦੇ ਦਿਮਾਗ 'ਚ ਚੱਲਦਾ ਰਹਿੰਦਾ, ਨਾ ਹੀ ਖੁੱਲ ਕੇ ਮੰਮੀ ਦੱਸਦੇ ਆ ਗੱਲ, ਨਾ ਕੁਝ ਹੋਰ। ਚੱਲ ਮੈਂ ਨਾ ਇਦਾਂ ਕਰਨਾ, ਮੰਮੀ ਨੂੰ ਫੋਨ ਕਰਨਾ ਵੀ ਮੰਮੀ ਜਦੋਂ ਸਵਾ ਮਹੀਨਾ ਹੋਊਗਾ ਨਾ, ਨਾਲੇ ਤੇ ਮੇਰੇ ਕੋਲੋਂ ਫੇਰਾ ਪਾ ਜਿਓ ਕਾਕਿਆਂ ਨੂੰ ਲੈ ਕੇ, ਨਾਲੇ ਮੈਂ ਮਿਲ ਲੂੰਗੀ। ਇਦਾਂ ਹੀ ਮਿਲਿਆ ਜਾਣਾ, ਹੋਰ ਮੈਨੂੰ ਜਾਣ ਤੇ ਦੇਣਾ ਨਹੀਂ ਆ ਇਹਨਾਂ ਨੇ। ਕੀ ਕਰ ਲੈਣਾ, ਚੱਲ ਕੋਈ ਗੱਲ ਨਹੀਂ, ਚੱਲ ਆਪਣੇ ਘਰ ਰਾਜੀ ਬਾਜੀ ਰਹਿਣ ਕਾਕੇ।
ਜੋ ਨਹੀਂ ਹੈ।
ਹੂੰ।
ਹਾਂ, ਕੀ ਲਿਆਏ ਜੇ?
ਆਹ ਹੀਟਰ ਲਿਆਂਦਾ ਵਾ ਨਿਆਣੇ ਵਾਸਤੇ।
ਨਾ ਨਿਆਣੇ ਮਣੀ ਦੇ ਆ ਕਿ ਤੁਹਾਡੇ ਆ? ਤੁਸੀਂ ਪਿਓ ਬਣ ਬਣ ਬਹਿਣ ਡੇ ਜੇ, ਆਪੇ ਲਿਆਵੇ ਨਾ ਲਿਆਵੇ, ਤੁਸੀਂ ਖਰਚੀ ਜਾਓ ਹਾਂ ਪੈਸੇ।
ਨਾ ਤੇਰਾ ਦਿਮਾਗ ਖਰਾਬ ਆ? ਤਾਏ ਤੇ ਪਿਓ 'ਚ ਕੋਈ ਫਰਕ ਨਹੀਂ ਹੁੰਦਾ?
ਉਹ ਹੁੰਦਾ ਵਾ ਫਰਕ, ਥੋੜਾ ਖਰਚਾ ਕੀਤਾ ਵਾ, ਹੁਣ ਖਰਚਾ ਹੀ ਕਰੀ ਜਾਣਾ ਵਾ। ਦਿਮਾਗ ਨੇ ਮੇਰਾ ਅੱਗੇ ਬੜਾ ਖਰਾਬ ਹੋਇਆ ਕੰਮ ਕਰ ਕਰਕੇ, ਹੋਰ ਤੁਸੀਂ ਖਰਚਾ ਕਰੀ ਜਾਂਦੇ ਆ। ਆ ਕੱਲਾ ਰੂਮ ਹੀਟਰ ਤੇ ਨਹੀਂ ਗੱਲ ਮੁੱਕਣੀ, ਹੋਰ ਵੀ ਕਈ ਚੀਜ਼ਾਂ ਚਾਹੀਦੀਆਂ ਇਹਨਾਂ ਨੂੰ ਮੁੜ ਕੇ।
ਪਹਿਲਾਂ ਕਿਸੇ ਕੰਜਰ ਦੀ ਗੱਲ ਸੁਣ ਲਈਦੀ ਉਹਦੀ ਧਿਆਨ ਨਾਲ। ਇਹ ਮੈਂ ਨਹੀਂ ਲਿਆਂਦਾ, ਮੈਨੂੰ ਸਿਰਫ ਸੁਣਾ ਦਿੱਤਾ ਸੀ ਮਣੀ ਨੇ ਕਿ ਵੀਰ ਜੀ ਛੁੱਟੀ ਮਿਲ ਗਈ ਆ ਤੇ ਘਰ ਜਿਹੜਾ ਰੂਮ ਹੀਟਰ ਉਹ ਪਹਿਲਾਂ ਖਰਾਬ ਹੋਇਆ ਵਾ ਤੇ ਤੁਸੀਂ ਨਵਾਂ ਲੈ ਆਓ ਤੇ ਗੂਗਲ ਪੇ ਮੈਨੂੰ ਕਰ ਦਿਓ, ਮੈਂ ਫੋਨ ਤੇ ਪੈਸੇ ਪਾ ਦੂੰਗਾ। ਤੇ ਉੱਥੇ ਮੈਂ ਲੈ ਕੇ ਤੇ ਉਹਨੂੰ ਗੂਗਲ ਪੇ ਉਹਨੂੰ ਭੇਜਦਾ ਸੀ ਸਕੈਨਰ ਜਿਹਾ, ਤੇ ਸਕੈਨਰ ਤੇ ਉਹਨੇ ਪੈਸੇ ਪਾਤੇ। ਪੈਸੇ ਉਹਨੇ ਦਿੱਤੇ, ਮੈਂ ਨਹੀਂ ਦਿੱਤੇ।
ਹੁਣ ਜੋ ਮਰਜ਼ੀ ਪੋਚੇ ਪਾਈ ਜਾਓ, ਪੈਸੇ ਮੈਂ ਨਹੀਂ ਦਿੱਤੇ। ਤੁਹਾਨੂੰ ਪਤਾ ਮੈਂ ਦਿਵਾਲੇ ਹੁੰਦੀ, ਤਾਂ ਕਰਕੇ ਤੁਸੀਂ ਹਾਂ ਬਹਾਨੇ ਲਾਉਣ ਡੇ ਜੇ। ਰਘਬੀਰ, ਪਹਿਲਾਂ ਵਾਲਾ ਤੇ ਇਹਨਾਂ ਨੇ ਸਾਡੇ ਨਾਲ ਹਜੇ ਤੱਕ ਹਿਸਾਬ ਨਹੀਂ ਕੀਤਾ ਹੈਗਾ ਤੇ ਗਾਂਹ ਖਰਚੇ ਤੁਹਾਨੂੰ ਪਤਾ ਆਪ ਸਿਆਣੇ, ਆਪਣੇ ਮੁੰਡੇ ਦਾ ਕੋਈ ਖਰਚਾ ਨਹੀਂ, ਆਪਣੇ ਨਿਆਣੇ ਵੱਲ ਤੁਹਾਡਾ ਧਿਆਨ ਹੈ ਨਹੀਂ, ਮੇਰੇ ਵੱਲ ਧਿਆਨ ਹੈ ਨਹੀਂ ਵੀ ਮੇਰਾ ਕੀ, ਮੈਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ। ਉਧਰ ਤੁਹਾਡਾ ਧਿਆਨ ਹੋ ਗਏ, ਨਿਆਣੇ ਕਾਹਦੇ ਹੋ ਗਏ, ਇਹਨਾਂ ਨੇ ਪਹਾੜ ਥੰਮ ਲਿਆ ਵਾ।
ਉਹ ਤੂੰ ਵੀ ਹੱਥ ਘੱਟ ਕਰਾਇਆ ਕਰ, ਸੋਚ ਵਿਚਾਰ ਕੇ ਗੱਲ ਕਰੀਦੀ ਹੋਈ ਦੀ ਆ। ਇੰਨਾ ਸ਼ੁਕਰ ਆ ਕਿ ਮੰਮੀ ਇੱਥੇ ਨਹੀਂ ਗੀ ਹੈਗੇ। ਜੇ ਮੰਮੀ ਤੇਰੀ ਗੱਲਬਾਤ ਸੁਣ ਲਈ ਨਾ, ਮੰਮੀ ਨੇ ਤੇਰੇ ਦੁਆਲੇ ਹੋ ਜਾਣਾ ਵਾ। ਫੇਰ ਤੂੰ ਆਖਣਾ ਕਿ ਮੰਮੀ ਮੇਰੇ ਦੁਆਲੇ ਹੁੰਦੇ ਆ। ਥੋੜਾ ਕੰਟਰੋਲ ਰੱਖੀ ਦੋ ਇਹਦੇ ਜ਼ਬਾਨ ਤੇ, ਕਰ ਕਾਲਾ ਨਹੀਂ ਪਾਈ ਦੀ ਹੋਈ ਦੀ।
ਮੇਰਾ ਬਾਬਾ ਜਿੰਨਾ ਮੈਂ ਕੰਟਰੋਲ ਰੱਖਦੀ ਨਾ, ਓਨਾ ਮੇਰਾ ਸਬਰ ਦਾ ਬਾਣ ਟੁੱਟਦਾ ਜਾਣ ਡਿਆ। ਮੰਮੀ ਵੀ ਬੜੇ ਵਿਤਕਰੇ ਕਰਦੀ ਆ। ਮੈਂ ਕਿਹਾ ਮੰਮੀ ਕੰਮ ਵਾਲੀ ਲਾ ਲਾ, ਮੰਮੀ ਕਹਿੰਦੀ ਕੰਮ ਵਾਲੀ ਕੀ ਕਰਨੀ ਆ, ਮੈਂ ਸਬਜ਼ੀ ਕੱਟ ਦਿਆ ਕਰਨੀ, ਆਟਾ ਗੁੰਨ ਦਿਆ ਕਰਨਾ, ਇਹਦੇ ਨਾਲ ਕੰਮ ਹੋ ਜਾਂਦਾ। ਜਦੋਂ ਨਿਆਣੇ ਹੋਏ ਹੋਣ, ਸੌ ਲੀੜਾ ਕੱਪੜਾ ਗਿੱਲਾ ਸੁੱਕਾ ਕਈ ਕੋ ਕਰਨਾ ਪੈਂਦਾ। ਮੈਂ ਦੱਸ ਉਹ ਜਿਹੜੀ ਅੰਦਰ ਬੈਠੀ ਆ ਉਹਨੂੰ ਕਦੀ ਦੁੱਧ ਗਰਮ ਕਰਕੇ ਦੇ, ਕਦੀ ਉਹਨੂੰ ਇੱਕ ਰੋਟੀ ਫੜਾ। ਮੁੜ ਉਹ ਛਿੱਲੇ 'ਚ ਤੇ ਬੁੜੀਆਂ ਰੋਟੀ ਵੀ ਨਹੀਂ ਪੂਰੀ ਖਾਣ ਦਿੰਦੀਆਂ, ਕਹਿ ਦਿੰਦੀਆਂ ਘੜੀ ਮੁੜੀ ਖਾ ਲਾ ਪਰ ਇੱਕ ਇੱਕ ਖਾਈ। ਮੈਂ ਵਿਹਲੀ ਆ ਘੜੀ ਮੁੜੀ ਰੋਟੀਆਂ ਪਕਾਉਣ ਨੂੰ?
ਮੈਂ ਹਿਸਾਬ ਨਾਲ ਤੇਰੇ ਲਾਗੇ ਤੇ ਬਹਿਣਾ ਹੀ ਪਾਪ ਹੀ। ਮੰਮੀ ਫਿਰ ਸੱਚੇ ਤੇਰੇ ਦੁਆਲੇ ਹੁੰਦੀ ਆ। ਖਾਈ ਜਾ ਗਾਲਾਂ, ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ।
ਆਹੋ ਕੇ ਤੁਸੀਂ ਕਰੀ ਜਾਓ ਖਰਚੇ ਤੇ ਮੈਂ ਗਾਲਾਂ ਹੀ ਖਾਣ ਨੂੰ ਹੀ ਆ। ਜਦੋਂ ਮੈਂ ਬੋਲਣਾ ਤੇ ਗਾਲਾਂ ਤੇ ਫਿਰ ਮੈਨੂੰ ਪੈਣੀਆਂ ਹੀ ਆ। ਨਿਆਣੇ ਕਾਹਦੇ ਹੋ ਗਏ, ਛਣਕਣੇ ਹੋ ਗਏ ਇਹਨਾਂ ਦੇ ਹੱਥਾਂ ਦੇ ਵਿੱਚ, ਛਣਕਾਈ ਜਾਓ ਬਸ।